ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਅਸਿਸਟੈਂਟ ਕਮਿਸ਼ਨਰ ਫੂਡ ਸੇਫਟੀ ਤਨਤਾਂ ਆ ਜੋ ਵੀਡੀਓ ਪਿਛਲੇ ਦਿਨੀ ਤੁਸੀਂ ਦੇਖਿਆ ਨਾ ਵਾਇਰਲ ਹੋਈ ਹੈ ਜਿਹਦੇ ਵਿੱਚ ਮੋਮੋਜ਼ ਔਰ ਜਿਹੜਾ ਮੈਨੂਫੈਕਚਰਿੰਗ ਪਰਮਿਸੀਸ ਆ ਬਹੁਤ ਹੀ ਗੰਦਾ ਪਾਇਆ ਗਿਆ ਉਸ ਦੇ ਮੁਤਲਕ ਸਾਨੂੰ ਮਾਨਯੋਗ ਕਮਿਸ਼ਨਰ ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਪੰਜਾਬ ਸ਼੍ਰੀ ਦਿਲਰਾਜ ਸਿੰਘ ਜੀ ਔਰ ਡਿਪਟੀ ਕਮਿਸ਼ਨਰ ਮੈਮ ਅ ਅ ਤੁਸਾਚੀ ਸਾਨੇ ਜੀ ਔਰ ਸਾਡੇ ਸਿਵ ਸੋਜਨ ਮੈਡਮ ਡਾਕਟਰ ਕਿਰਨਦੀਪ ਕੌਰ ਜੀ ਔਰ ਐਸਐਸਪੀ ਵਿਜੀਲੈਂਸ ਜਿਹੜੇ ਹੈ ਅ ਲਖਬੀਰ ਜੀ ਉਹਨਾਂ ਵੱਲੋਂ ਜਿਹੜਾ ਹੈ ਸਾਨੂੰ ਇਹ ਕਿਹਾ ਗਿਆ ਕਿ ਕਿ ਇੱਥੇ ਜਿਹੜਾ ਹੈ ਇੱਕ ਮੁਹਿੰਮ ਦੇ ਤਹਿਤ ਆਪਾਂ ਇੱਕ ਕਰੀਏ ਤਾਂ ਕਿ ਲੋਕਾਂ ਦੀ ਸੇਵਾ ਨਾ ਕਿਸੇ ਤਰੀਕੇ ਦਾ ਖਲਵਾੜ ਨਾ ਹੋਵੇ ਸੋ ਅਸੀਂ ਅੱਜ ਇਸ ਮੁਹਿੰਮ ਦੇ ਤਹਿਤ ਜਿਹੜੀ ਹੈ ਸਾਡੇ ਇੱਕ ਜੁਆਇੰਟ ਆਪਰੇਸ਼ਨ ਪੁਲਿਸ ਦੇ ਨਾਲ ਜਿਹੜਾ ਹੈ ਅਸੀਂ ਇੱਥੇ ਕੀਤਾ ਹੈ ਔਰ ਅੱਜ ਅਸੀਂ ਰਾਮਬਾਗ ਦੇ ਵਿੱਚ ਆਏ ਆ ਇੱਥੇ ਅਸੀਂ ਇੱਕ ਜਿਹੜਾ ਆ ਸ਼ਹਿਰ ਦੇ ਵਿੱਚ ਲਗਭਗ ਸਾਰਿਆਂ ਨੂੰ ਸਪਲਾਈ ਕਰਦੇ ਆ ਚਾਂਪਸ ਔਰ ਮੋਮੋਜ਼ ਐਂਡ ਆਲ ਅਸੀਂ ਇੱਥੇ ਸੈਂਪਲਿੰਗ ਦੇ ਲਈ ਆਏ ਆ ਔਰ ਇਹਦੇ ਡੀਪ ਡੀਪ ਫਰੀਜ਼ਰ ਦੇ ਵਿੱਚ ਕਾਫੀ ਤਾਦਾਦ ਦੇ ਵਿੱਚ ਚਾਂਪ ਔਰ ਮੋਮੋਜ਼ ਔਰ ਜਿਹੜਾ ਹੈ ਕਿ ਸੌਸੀਜ਼ ਵਗੈਰਾ ਪਈਆਂ ਹੋਈਆਂ ਸੀ ਸੋ ਅਸੀਂ ਜਿਹੜਾ ਇਹਨਾਂ ਦੇ ਸੈਂਪਲ ਇਕੱਤਰ ਕਰ ਲਏ ਆ ਔਰ ਅਸੀਂ ਜਿਹੜਾ ਹੈ ਇਹਨਾਂ ਤੋਂ ਕਿੱਥੇ ਮੈਨੂਫੈਕਚਰਿੰਗ ਹੁੰਦੀ ਆ ਉਹਦੇ ਬਾਰੇ ਪਤਾ ਕੀਤਾ। ਫਰੈਸ਼ ਚੀਜ਼ ਦਾ ਤੇ ਪੈਕਿੰਗ ਦਾ ਜਾਂ ਫ੍ਰੀਜ਼ ਕੀਤਾ ਦਾ ਉਹ ਕਿ ਕਿਸੇ ਸਮਾਨ ਜਿਹੜਾ ਤੁਸੀਂ ਚੈੱਕ ਕੀਤਾ ਸਰ ਜੀ। ਦੇਖੋ ਕੰਡੀਸ਼ਨ ਐਸੀ ਕਿ ਡੀਪ ਫ੍ਰੀਜ਼ਡ ਪਿਆ ਹੋਇਆ ਸੀ ਔਰ ਡੀਪ ਫ੍ਰੀਜ਼ਰ ਦੇ ਵਿੱਚ ਜਿਹੜਾ ਸਮਾਨ ਪਿਆ ਹੋਇਆ ਉਹਦੇ ਵਿੱਚ ਕਿਸੇ ਤਰੀਕੇ ਦੀ ਕੋਈ ਲੇਬਲਿੰਗ ਨਹੀਂ ਹੈ ਕਿ ਕਦੋਂ ਇਹ ਚੀਜ਼ ਇਹਨਾਂ ਨੇ ਪ੍ਰਾਪਤ ਕੀਤੀ ਹੈ ਔਰ ਕਿੰਨੀ ਦੇਰ ਤੱਕ ਇਹ ਚੀਜ਼ ਠੀਕ ਹੈ ਇਹਦੇ ਮਿਆਦ ਪੁੱਗਣ ਦੇ ਬਾਰੇ ਕੁਝ ਨਹੀਂ ਲਿਖਿਆ ਹੋਇਆ। ਜੇ ਕਿਉਂਕਿ ਦੇਖੋ ਦੇਖਣ ਤੋਂ ਤੇ ਇਹ ਲੱਗਦਾ ਕਿ ਬੜੇ ਦਿਨਾਂ ਤੋਂ ਚੀਜ਼ ਦੇ ਵਿੱਚ ਪਈ ਹੋਈ ਹੈ ਸੋ ਇਸ ਕਰਕੇ ਅਸੀਂ ਸੈਂਪਲ ਇਹਨਾਂ ਦੇ ਲੈ ਲਏ ਆ ਸੈਂਪਲ ਦੀ ਰਿਪੋਰਟ ਜਦੋਂ ਆ ਜਾਏਗੀ ਉਸ ਤੋਂ ਬਾਅਦ ਅਸੀਂ ਜੋ ਵੀ ਇਹਨਾਂ ਤੇ ਬੰਦੀ ਕਰੂਗੀ ਕਰਾਂਗੇ ਇਸ ਤੋਂ ਅੱਧਾ ਹੋਰ ਵੀ ਦੇਖਣ ਚਾਹਿਆ ਜਿਵੇਂ ਮੁਹੰਮਦ ਜਰਾ ਤਿਆਰ ਹੁੰਦੇ ਰਹੇ ਦੇਖੋ ਜੀ ਅਸੀਂ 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 ਇੱਥੇ ਆਏ ਹਾਂ ਸਾਨੂੰ ਇੱਥੋਂ ਦੀ ਕੁਝ ਇਨਪੁਟਸ ਮਿਲੇ ਆ ਅਸੀਂ ਉਸ ਇਨਪੁਟਸ ਤੇ ਕੰਮ ਕਰਾਂਗੇ ਔਰ ਜੇ ਸਾਡੀ ਜਿਹੜਾ ਹੈ ਉੱਥੇ ਤੱਕ ਅਸੀਂ ਪਹੁੰਚ ਪਹੁੰਚ ਕਰਦੇ ਹਾਂ ਤੇ ਤੁਹਾਨੂੰ ਅਸੀਂ ਜ਼ਰੂਰ ਸੂਚਿਤ ਕਰਾਂਗੇ ਥੈਂਕ ਯੂ ਬੜੀ ਖਬਰ ਆ ਗਈ ਹੈ ਕਿ ਤੁਜੀ ਲੈਂਡ ਫ੍ਰੀ ਸਿਟੀ ਮਿਲ ਗਈ ਹੈ ਬਿਲਕੁਲ ਸਾਡਾ ਜਿਲ੍ਹਾ ਪ੍ਰਚਾਰ ਤੋਂ ਐਸਐਸਪੀ ਜੀ ਲੈਣ ਡਿਪਟੀ ਕਮਿਸ਼ਨਰ ਅਮਰੇਸ ਸਰ ਅੱਤੀਵ ਸਰ ਜਨ ਬਤ ਸਰ ਇੱਕ ਮੈਸੇਜ ਕੀ ਆਪਣੇ ਵੱਲੋਂ ਜਿਹੜੇ ਚੀਜ਼ਾਂ ਤਿਆਰ ਕਰਦੇ ਨੇ ਵੀ ਇੱਕ ਜਿਹੜਾ ਅੱਖਾਂ ਖਾਂਦਾਂ ਤੋਂ ਲੋਕਾਂ ਨੂੰ ਮਿਲੇ ਉਹਦੇ ਵੀ ਆਪਣੇ ਵੱਲੋਂ ਮੈਸੇਜ ਕੀ ਦਿਓਗੇ ਸਰ ਜਿਨ੍ਹਾਂ ਵੀ ਨੇ ਦੇਖੋ ਮੇਰਾ ਤਾਂ ਸਾਰੇ ਜਿੰਨੇ ਵੀ ਜਿਹੜੇ ਦੁਬਾਰਾ ਬੋਲੇ ਭਾਜੀ ਇਹ ਜੀ ਮੇਰਾ ਤਾਂ ਜਿੰਨੇ ਵੀ ਜਿਹੜੇ ਚੀਜ਼ਾਂ ਬਣਾਉਣ ਵਾਲੇ ਆ ਮੈਨੂਫੈਕਚਰਰਸ ਨੇ ਉਹਨਾਂ ਨੂੰ ਅਪੀਲ ਹੈ ਹੱਥ ਜੋੜ ਕੇ ਅਪੀਲ ਹੈ ਡਾਇਰੈਕਸ਼ਨਸ ਵੀ ਹੈ ਕਿ ਤੁਸੀਂ ਜਿਹੜਾ ਹੈ ਬਿਲਕੁਲ ਸਾਫ਼ ਸੁਥਰੀ ਜਗਾ ਦੇ ਵਿੱਚ ਜਿਹੜਾ ਹੈ ਚੀਜ਼ਾਂ ਨੂੰ ਬਣਾਓ ਆਪਣੀ ਪਰਸਨਲ ਹਾਈਜਨ ਵੀ ਰੱਖੋ ਔਰ ਜਿਹੜਾ ਹੈ ਜਗਾ ਨੂੰ ਵੀ ਸਾਫ ਸੁਥਰਾ ਰੱਖੋ ਚੰਗਾ ਮਟੀਰੀਅਲ ਯੂਜ਼ ਕਰੋ ਔਰ ਰੰਗਾ ਤੋਂ ਗੁਰੇਜ਼ ਕਰੋ ਔਰ ਜੇ ਰੰਗ ਵਰਤਣੇ ਵੀ ਆ ਬਹੁਤ ਮਿਨੀਮਮ ਮਿਕਦਾਰ ਦੇ ਵਿੱਚ ਪਰਮਿਟਿਡ ਸਿੰਥੈਟਿਕ ਫੂਡ ਕਲਰ ਹੀ ਵਰਤੋ ਔਰ ਜੇ ਵੈਸੇ ਤਾਂ ਮੇਰੀ ਮੇਰੀ ਜਿਹੜੀ ਅਪੀਲ ਹੈ ਕਿ ਰੰਗਾ ਤੋਂ ਬਗੈਰ ਆਪਾਂ ਖਾਣਾ ਖਾਣ ਪੀਣ ਸ਼ੁਰੂ ਕਰੀਏ ਠੀਕ ਹੈ ਜੀ ਔਰ ਹਰ ਇੱਕ ਜਿਹੜਾ ਗਾਹਕ ਹੈ ਉਹਨੂੰ ਸੁਚੇਤਨ ਦੀ ਲੋੜ ਹੈ ਕਿ ਜਿਹੜੇ ਵੀ ਉਹ ਕਿਸੇ ਚੀਜ਼ ਦੇ ਕਿਤੇ ਜਾ ਕੇ ਚੀਜ਼ ਖਰੀਦਦਾ ਹੈ ਪਹਿਲਾਂ ਉਥੋਂ ਦੀ ਆਲੇ-ਦੁਆਲੇ ਦੀ ਹਾਈਜਨ ਉਸ ਬੰਦੇ ਦੀ ਪਰਸਨਲ ਹਾਈਜਨ ਨੂੰ ਜ਼ਰੂਰ ਦੇਖੇ ਉਸ ਤੋਂ ਬਾਅਦ ਹੀ ਕਿਸੇ ਚੀਜ਼ ਨੂੰ ਖਰੀਦੇ